ਭਾਈ ਮਹਾਂ ਸਿੰਘ ਖਾਲਸਾ ਪਬਲਿਕ ਸਕੂਲ ਨੇ ਸਾਵਣ ਦਾ ਮਹੀਨਾ ਮਨਾਇਆ। ਭਾਈ ਮਹਾਂ ਸਿੰਘ ਖਾਲਸਾ ਪਬਲਿਕ ਸਕੂਲ ਜਲਾਲਾਬਾਦ ਵੱਲੋਂ ਬੱਚਿਆਂ ਨੂੰ ਗੁਰਮਤਿ ਨਾਲ ਜੋੜਨ ਦੇ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। ਜਿਸ ਤਹਿਤ ਅੱਜ ਭਾਈ ਮਹਾਂ ਸਿੰਘ ਸਕੂਲ ਵੱਲੋਂ ਸਾਵਣ ਦਾ ਮਹੀਨਾ ਮਨਾਉਣ ਦੇ ਸਬੰਧ ਵਿੱਚ ਇੱਕ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਵਿੱਚ ਸ਼ਬਦ ਗਾਇਨ ਅਤੇ ਗੁਰਮਤਿ ਨਾਲ ਸੰਬੰਧਿਤ ਮੁਕਾਬਲੇ ਵੀ ਕਰਵਾਏ ਗਏ। ਇਸ ਮੌਕੇ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਰਦਾਰ ਦਰਸ਼ਨ ਸਿੰਘ ਮੋਠਾਂ ਵਾਲੇ ਨੇ ਦੱਸਿਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅਤੇ ਗੁਰਬਾਣੀ ਨਾਲ ਜੋੜਨ ਲਈ ਵੱਖ-ਵੱਖ ਤਰ੍ਹਾਂ ਦੇ ਸਕੂਲ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਲਈ ਸ਼੍ਰੋਮਣੀ ਕਮੇਟੀ ਵੱਲੋਂ ਸ਼ਾਨਦਾਰ ਬਿਲਡਿੰਗ ਅਤੇ ਬੱਚਿਆਂ ਦੀ ਸਿੱਖਿਆ ਨੂੰ ਹੋਰ ਬਿਹਤਰ ਕਰਨ ਲਈ ਚੰਗੀਆਂ ਸਹੂਲਤਾਂ ਦੇ ਇੰਤਜ਼ਾਮ ਵੀ ਕੀਤੇ ਜਾ ਰਹੇ ਹਨ। ਸਕੂਲ ਦੇ ਪ੍ਰਿੰਸੀਪਲ ਗੁਰਮੀਤ ਸਿੰਘ ਨੇ ਦੱਸਿਆ ਕਿ ਬੱਚਿਆਂ ਦੇ ਮਾਪੇ ਆਪਣੇ ਬੱਚਿਆਂ ਨੂੰ ਉਚੇਰੀ ਸਿੱਖਿਆ ਦੇ ਨਾਲ-ਨਾਲ ਗੁਰਮਤਿ ਦੇ ਨਾਲ ਜੋੜਨ ਨੂੰ ਵੀ ਪਹਿਲ ਦੇ ਰਹੇ ਹਨ। ਸਕੂਲ ਦੇ ਟੀਚਰ ਗੁਰਚਰਨ ਸਿੰਘ ਸੰਧੂ ਨੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦਿਆਂ ਹੋਇਆਂ ਦੱਸਿਆ ਕਿ ਸ਼੍ਰੋਮਣੀ ਕਮੇਟੀ ਦਾ ਇਲਾਕੇ ਦਾ ਇੱਕੋ ਇੱਕ ਸਕੂਲ ਹੈ ਜੋ ਬੱਚਿਆਂ ਨੂੰ ਸਿੱਖਿਆ ਦੇ ਨਾਲ-ਨਾਲ ਗੁਰਬਾਣੀ ਨਾਲ ਜੋੜਨ ਦਾ ਜਰੀਆ ਬਣਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੀਤ ਸਿੰਘ, ਪ੍ਰਿੰਸੀਪਲ, ਭਾਈ ਮਹਾਂ ਸਿੰਘ ਖਾਲਸਾ ਪਬਲਿਕ ਸਕੂਲ ਜਲਾਲਾਬਾਦ। ਅੱਜ ਅਸੀਂ ਸਾਵਣ ਮਹੀਨੇ ਦੀ ਆਗਮਨ ਦੇ ਸਬੰਧ ਵਿੱਚ ਬੱਚਿਆਂ ਪਾਸੋਂ ਜਪਜੀ ਸਾਹਿਬ, ਬਾਰਾਂਮਾਂਹ ਮਾਝ, ਆਨੰਦ ਸਾਹਿਬ ਦੇ ਪਾਠ ਕਰਵਾਏ ਹਨ। ਉਪਰੰਤ ਅਰਦਾਸ ਕੀਤੀ ਹੈ। ਇਸ ਦੇ ਨਾਲ ਹੀ ਅੱਜ ਦੇ ਦਿਨ ਜਿਹੜੇ ਭਾਈ ਤਾਰੂ ਸਿੰਘ ਜੀ ਕੌਮ ਦੇ ਮਹਾਨ ਸ਼ਹੀਦ, ਉਹਨਾਂ ਦੀ ਸ਼ਹਾਦਤ ਨੂੰ ਵੀ ਯਾਦ ਕੀਤਾ ਗਿਆ। ਬੱਚਿਆਂ ਵੱਲੋਂ ਸ਼ਬਦ ਕੀਰਤਨ ਕੀਤੇ ਗਏ ਹਨ, ਅਰਦਾਸ ਕੀਤੀ ਗਈ ਹੈ। ਇਸ ਵਿਸ਼ੇਸ਼ ਮੌਕੇ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਦਰਸ਼ਨ ਸਿੰਘ ਜੀ ਮੋਠਾਂ ਵਾਲੀ ਨੂੰ ਉਚੇਚੇ ਤੌਰ ਤੇ ਬੁਲਾਇਆ ਹੈ ਔਰ ਉਹਨਾਂ ਦੇ ਵਰਕਿੰਗ ਕਮੇਟੀ ਦੇ ਮੈਂਬਰ ਬਣਨ ਤੇ ਉਹਨਾਂ ਨੂੰ ਵਧਾਈ ਵੀ ਦਿੱਤੀ ਹੈ ਔਰ ਉਹਨਾਂ ਦਾ ਸਨਮਾਨ ਵੀ ਕੀਤਾ ਹੈ। ਇਸ ਤਰੀਕੇ ਦੇ ਨਾਲ ਅੱਜ ਦਾ ਦਿਨ ਜਿਹੜਾ ਅਸੀਂ ਮਨਾਇਆ ਹੈ। ਬੱਚਿਆਂ ਨੂੰ ਨਾਮ ਬਾਣੀ ਦੇ ਨਾਲ ਜੁੜਨ ਦਾ ਜਿਹੜਾ ਵਿਸ਼ੇਸ਼ ਅਸੀਂ ਬੱਚਿਆਂ ਨੂੰ ਪ੍ਰੇਰਨਾ ਕੀਤੀ ਹੈ।
ਮੈਨੂੰ ਅੱਜ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਜਿੱਥੇ ਅਸੀਂ ਸਾਵਣ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖ ਕੇ ਕੀਰਤਨ ਦਰਬਾਰ ਦਾ ਆਯੋਜਨ ਕੀਤਾ, ਗੁਰੂ ਦੀ ਬਾਣੀ ਪੜ੍ਹੀ ਗਈ, ਕੀਰਤਨ ਹੋਇਆ, ਉੱਥੇ ਹੀ ਅੱਜ ਸਾਨੂੰ ਇਸ ਸ਼ੁਭ ਮੌਕੇ ਤੇ ਆਸ਼ੀਰਵਾਦ ਦੇਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਮੈਂਬਰ ਸਾਹਿਬ ਸਾਡੇ ਅੰਕਲ ਜੀ ਸਰਦਾਰ ਦਰਸ਼ਨ ਸਿੰਘ ਮੋਠਾਂ ਵਾਲਾ, ਜੋ ਕਿ ਹੁਣ ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਵੀ ਮੈਂਬਰ ਨੇ। ਅੱਜ ਵਰਕਿੰਗ ਕਮੇਟੀ ਦੇ ਮੈਂਬਰ ਬਣਨ ਤੋਂ ਬਾਅਦ ਪਹਿਲੀ ਵਾਰ ਸਾਨੂੰ ਇਸ ਮੌਕੇ ਤੇ ਆਸ਼ੀਰਵਾਦ ਦੇਣ ਲਈ ਸਕੂਲ ਪਹੁੰਚੇ, ਬਹੁਤ ਚੰਗਾ ਲੱਗਿਆ। ਉਹਨਾਂ ਨੇ ਬੱਚਿਆਂ ਨੂੰ ਆਪਣੇ ਸ਼ਬਦਾਂ ਨਾਲ ਆਸ਼ੀਰਵਾਦ ਦਿੱਤਾ ਅਤੇ ਅੱਜ ਅਸੀਂ ਉਹਨਾਂ ਨੂੰ ਪਹਿਲੀ ਵਾਰ ਵਰਕਿੰਗ ਕਮੇਟੀ ਦਾ ਮੈਂਬਰ ਬਣਨ ਤੋਂ ਬਾਅਦ ਇੱਥੇ ਪਹੁੰਚਣ ਤੇ ਪੂਰੇ ਸਟਾਫ ਵੱਲੋਂ, ਸਕੂਲ ਵੱਲੋਂ, ਬੱਚਿਆਂ ਵੱਲੋਂ ਇੱਕ ਛੋਟਾ ਜਿਹਾ ਸਨਮਾਨ ਵੀ ਕੀਤਾ, ਜਿਸ ਲਈ ਅਸੀਂ ਆਪਣੇ ਆਪ ਨੂੰ ਮਾਣਮੱਤਾ ਮਹਿਸੂਸ ਕਰ ਰਹੇ ਹਾਂ। ਉਹਨਾਂ ਦੀ ਸ਼ਖਸੀਅਤ ਬਹੁਤ ਵੱਡੀ ਹੈ ਔਰ ਇਸ ਸਕੂਲ ਦੇ ਉਹ ਸਰਪ੍ਰਸਤ ਨੇ ਤੇ ਇਸ ਸਕੂਲ ਦੀਆਂ ਜੋ ਕਮੀਆਂ ਖਾਮੀਆਂ ਸੀ, ਜਦੋਂ ਦੀ ਉਹਨਾਂ ਨੇ ਸਰਪ੍ਰਸਤੀ ਸੰਭਾਲੀ ਹੈ, ਅੱਜ ਸਕੂਲ ਤਰੱਕੀਆਂ ਦੇ ਰਾਹਾਂ ਤੇ ਬਹੁਤ ਅੱਗੇ ਜਾ ਰਿਹਾ ਹੈ। ਹਰ ਵੇਲੇ, ਹਰ ਵਕਤ ਜਦੋਂ ਵੀ ਅਸੀਂ ਕਿਤੇ ਗਏ ਹਾਂ, ਕਿਸੇ ਨਿੱਕੇ ਕੰਮ ਲਈ, ਕਿਸੇ ਵੱਡੇ ਕੰਮ ਲਈ, ਤਾਂ ਮੈਂ ਵੇਖਿਆ ਕਿ ਉਹਨਾਂ ਨੇ ਇੱਕ ਮਿੰਟ ਵੀ ਨਹੀਂ ਲਾਇਆ, ਮੌਕੇ ਤੇ ਬੈਠਿਆਂ ਫੋਨ ਕੀਤੇ, ਮਸਲੇ ਦਾ ਹੱਲ ਕੀਤਾ, ਨਹੀਂ ਹੈ ਤਾਂ ਸਮਾਂ ਦਿੱਤਾ ਕਿ ਇੰਨੇ ਸਮੇਂ ਤੁਹਾਡਾ ਮਸਲਾ ਹੱਲ ਹੋ ਜਾਏਗਾ। ਅੱਜ ਸਾਡਾ ਸਕੂਲ ਸ਼੍ਰੋਮਣੀ ਕਮੇਟੀ ਦੇ ਜਿੰਨੇ ਸਕੂਲ ਨੇ, ਉਹਨਾਂ ਵਿੱਚੋਂ ਇਸ ਪੱਖ ਤੋਂ ਬਹੁਤ ਅੱਗੇ ਜਾ ਰਿਹਾ। ਸਾਨੂੰ ਖੁਸ਼ੀ ਹੈ। ਗੁਰੂ ਰਾਮਦਾਸ ਜੀ ਸਾਡੇ ਤੇ ਕਿਰਪਾ ਕਰਨ, ਅੰਕਲ ਜੀ ਦਾ ਸਾਡੇ ਨਾਲ ਇਸ ਤਰ੍ਹਾਂ ਪਿਆਰ ਬਣਿਆ ਰਵੇ, ਉਹਨਾਂ ਦੀਆਂ ਲੰਮੀਆਂ ਉਮਰਾਂ ਹੋਣ, ਸਾਨੂੰ ਆਸ਼ੀਰਵਾਦ ਦਿੰਦੇ ਰਹਿਣ ਔਰ ਅਸੀਂ ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਨੂੰ ਮੁੱਖ ਰੱਖ ਕੇ ਆਪਣੇ ਸਕੂਲ ਨੂੰ ਹੋਰ ਤਰੱਕੀ ਦੀਆਂ ਮੰਜ਼ਿਲਾਂ ਵੱਲ ਅੱਗੇ ਲੈ ਕੇ ਜਾਈਏ।
ਅੱਜ ਭਾਈ ਮਹਾਂ ਸਿੰਘ ਸਕੂਲ ਦੇ ਵਿੱਚ ਜਲਾਲਾਬਾਦ ਦੇ ਵਿੱਚ ਜਿਹੜਾ ਸਾਵਣ ਮਹੀਨੇ ਦੀ ਸੰਗਰਾਂਦ ਮਨਾਈ ਗਈ ਹੈ, ਬੱਚਿਆਂ ਦੇ ਕੀਰਤਨ ਮੁਕਾਬਲੇ ਵੀ ਕਰਾਏ ਗਏ ਆ, ਨਾਲ ਸ਼ਬਦ ਗਿਆਨ ਕੀਤੇ ਬੱਚਿਆਂ ਨੇ, ਲੈਕਚਰ ਵੀ ਦਿੱਤੇ ਬੱਚਿਆਂ ਨੇ ਤੇ ਜਿਹੜੀ ਸਕੂਲ ਦੀਆਂ ਪ੍ਰਾਪਤੀਆਂ ਉਹ ਵੀ ਉਹਨਾਂ ਬੱਚਿਆਂ ਨੂੰ ਦੱਸੀਆਂ ਗਈਆਂ ਤੇ ਬੱਚਿਆਂ ਵੱਲੋਂ ਜਿਹੜੇ ਜਿਹੜੇ ਚੰਗੇ ਬੱਚੇ ਸਟੂਡੈਂਟ ਪੜ੍ਹ ਕੇ ਇੱਥੇ ਅੱਗੇ ਵਧ ਰਹੇ ਆ, ਉਹਨਾਂ ਦਾ ਵੀ ਸਾਰਿਆਂ ਦਾ ਇੱਕ ਦੂਜੇ ਨੂੰ ਜਾਣੂ ਕਰਾਇਆ ਗਿਆ। ਸਕੂਲ ਅੱਜ ਤੋਂ 2 ਸਾਲ ਪਹਿਲਾਂ ਬਹੁਤ ਡਾਊਨ ਜਾ ਰਿਹਾ ਸੀ ਸਟੂਡੈਂਟਾਂ ਦੇ ਤੌਰ ਤੇ, ਪਰ ਅੱਜ ਸਟਾਫ ਨੇ ਉੱਤੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਸਾਰੀਆਂ ਸਹਿਯੋਗ ਦੁਆਰਾ ਦਾਸ ਵੀ ਜਿਹੜੀ ਹੈਗੀ ਹੈ ਲੋੜਾਂ ਇਹਨਾਂ ਦੀਆਂ ਜਿਹੜੀਆਂ ਉਹ ਨਾਲ ਦੀ ਨਾਲ ਹੱਲ ਹੁੰਦੀਆਂ ਰਹਿੰਦੀਆਂ। ਤੇ ਅੱਜ ਮੇਰਾ ਖਿਆਲ ਬੱਚੇ ਆ 400 ਤੋਂ ਉੱਪਰ ਸਾਡੇ ਸਕੂਲ ਦੇ ਵਿੱਚ ਜਿਹੜੇ ਹੋ ਰਹੇ ਆ। ਸਾਨੂੰ ਜਿਹੜੀ ਇਹ ਡਿਮਾਂਡ ਕਰਨੀ ਪੈ ਰਹੀ ਹੈ ਜਿਹੜੀ ਕਮਰਿਆਂ ਦੀ, ਹੋਰ ਰੰਗ ਰੋਗਨ ਦਾ ਵੀ ਅੱਗੇ ਸੀਗਾ ਵੀ ਇੱਥੇ ਹਾਲ ਮਾੜਾ ਹੈ, ਕਾਫੀ ਚਿਰ ਹੋ ਗਿਆ ਬਿਲਡਿੰਗ ਬਣੀ ਨੂੰ, ਉਹ ਵੀ ਹੋ ਰਿਹਾ। ਜਿਹੜੀ ਚਾਰ ਦੀਵਾਰੀ ਸੀ ਉਹ ਵੀ 10 ਲੱਖ 12 ਲੱਖ ਰੁਪਈਆ ਲੱਗੇਗਾ, ਉਹ ਵੀ ਇੱਕ ਥੋੜ੍ਹੇ ਦਿਨਾਂ ਦੇ ਅੰਦਰ ਹੀ ਸ਼ੁਰੂ ਹੋ ਜਾਏਗੀ। ਸੋ ਇਹ ਜਿਹੜਾ ਸਾਰੇ ਦਾ ਸਾਰਾ ਸਟਾਫ ਵੱਲੋਂ ਦਾਸ ਨੂੰ ਵਰਕਿੰਗ ਕਮੇਟੀ ਦਾ ਮੈਂਬਰ ਬਣਾਇਆ ਗਿਆ, ਉਹਦੇ ਵਾਸਤੇ ਵੀ ਇਹਨਾਂ ਨੇ ਨਾਲ ਮੇਰਾ ਵੀ ਸਨਮਾਨ ਕੀਤਾ ਤੇ ਖੁਸ਼ੀ ਵੀ ਮਨਾਈ ਇਹਨਾਂ ਨੇ। ਸੋ ਅੱਜ ਸਾਵਣ ਮਹੀਨੇ ਸੰਗਰਾਂਦ ਦੇ ਪ੍ਰਤੀ ਬੱਚਿਆਂ ਨੂੰ ਦੱਸਿਆ ਗਿਆ, ਗੁਰਬਾਣੀ ਪ੍ਰਤੀ ਦੱਸਿਆ ਗਿਆ, ਬੱਚਿਆਂ ਨੂੰ ਜੀਵਨ ਦੀ ਸੇਧ ਦਿੱਤੀ ਗਈ ਹੈ ਤੇ ਬੱਚਿਆਂ ਦਾ ਵੀ ਤੇ ਸਟਾਫ ਦਾ ਵੀ ਮੈਂ ਧੰਨਵਾਦ ਕਰਦਾ ਜਿਹਨਾਂ ਨੇ ਬੜੇ ਪ੍ਰੇਮ ਦੇ ਨਾਲ ਸਾਰਾ ਕੀਰਤਨ ਨੂੰ ਸੁਣਿਆ, ਨਾਲ ਬਹਿ ਕੇ ਸਟਾਫ ਨੇ ਦੇਗ ਵਰਤਾਈ ਗਈ ਹੈ, ਨਾਲ ਦੇਗ ਵੀ ਬਣਾਈ ਗਈ ਹੈ। ਸਾਰਾ ਪ੍ਰਿੰਸੀਪਲ ਸਾਹਿਬ ਗੁਰਮੀਤ ਸਿੰਘ ਤੇ ਸਾਹਿਬ ਗੁਰਚਰਨ ਸਿੰਘ ਤੇ ਹੋਰ ਜਿਹੜਾ ਸਟਾਫ ਉਹਨਾਂ ਨੇ ਸਾਰਾ ਰਲ ਮਿਲ ਕੇ ਉਪਰਾਲਾ ਕੀਤਾ ਤੇ ਇਹ ਬੱਚਿਆਂ ਨੂੰ ਸੇਧ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Theth Punjabi TV ਲਈ ਕੁਲਦੀਪ ਬਰਾੜ, ਜਲਾਲਾਬਾਦ।